ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਤੇ TikTok ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫੇਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਪਾਂ ਇਸ ਵਾਰ ਜਿਹੜੇ ਪੇਪਰ ਭਰੇ ਗਏ ਆ 2025 ਵਾਲੇ, ਠੀਕ ਆ, ਜਿਨ੍ਹਾਂ ਦੀਆਂ ਫਾਈਨਲ ਰੈਡੀ ਹੋਈਆਂ ਸੀ ਨਵੰਬਰ ਦੇ ਵਿੱਚ ਤੇ ਹੁਣ ਪੇਪਰ ਭਰੇ ਗਏ ਆ। ਚਲੋ 5 ਫਰਵਰੀ ਨੂੰ ਪੇਪਰ ਭਰੇ ਗਏ ਆ ਸਾਲ ਵਾਲੇ, ਠੀਕ ਆ। ਉਸ ਤੋਂ ਬਾਅਦ ਭਰੇ ਗਏ ਆ ਕੱਲ੍ਹ, ਮਤਲਬ ਕਿ 7 ਫਰਵਰੀ ਨੂੰ ਭਰੇ ਗਏ ਵਾ ਡੋਮੈਸਟਿਕ ਪੇਪਰ, ਤੇ ਹੁਣ ਭਰੇ ਜਾਣੇ ਆ 12 ਫਰਵਰੀ ਨੂੰ ਜਿਹੜੇ ਆਪਣੇ 9 ਮੰਥ ਵਾਲੇ ਪੇਪਰ ਆ। ਆਪਾਂ ਗੱਲਬਾਤ ਇਸ ਟੌਪਿਕ ਬਾਰੇ ਆਪਾਂ ਕਰਾਂਗੇ ਕਿ ਪੇਪਰ ਜਿਹੜੇ ਭਰੇ ਜਾਣੇ ਆ ਇਸ ਵਾਰ ਤੇ ਕਿੰਨੇ ਕੁ ਚਾਂਸ ਹੈਗੇ ਆ ਇਸ ਵਾਰ ਪੇਪਰ ਨਿਕਲਣ ਦੇ। ਮਤਲਬ ਕਿ ਜਿਵੇਂ ਪਿਛਲੇ ਸਾਲ ਪੇਪਰ ਭਰੇ ਗਏ ਸੀ, ਉਸ ਤੋਂ ਪਿਛਲੇ ਸਾਲ ਪੇਪਰ ਭਰੇ ਗਏ ਸੀ, ਉਹਨਾਂ ਦੇ ਮੁਕਾਬਲੇ ਇਸ ਵਾਰ ਪੇਪਰ ਨਿਕਲਣ ਦੇ ਚਾਂਸ ਜ਼ਿਆਦਾ ਹੈਗੇ ਆ ਕਿ ਨਹੀਂ ਹੈਗੇ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਜ਼ਿਆਦਾ ਹੈਗੇ ਆ ਤਾਂ ਕਾਰਨ ਕੀ ਆ, ਇਹ ਸਾਰੇ ਆਪਾਂ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਜਿਨ੍ਹਾਂ ਨੇ ਪੇਪਰ ਕੱਲ੍ਹ ਫਿਲ ਕਰਾਏ ਆ ਆਪਣੇ ਡੋਮੈਸਟਿਕ ਵਾਲੇ, ਉਹਨਾਂ ਨੂੰ ਸਲਿੱਪ ਸਲੂਪ ਦਾ ਕਦੋਂ ਮਿਲੂਗੀ, ਉਹ ਕਿਵੇਂ ਕੰਟਰੋਲ ਕਰ ਸਕਦੇ ਆ ਕਿ ਪੇਪਰ ਭਰੇ ਕਿੱਥੇ ਗਏ ਆ, ਇਹ ਟਾਈਮਿੰਗ ਕਿਵੇਂ ਆ, ਉਹ ਕੰਟਰੋਲ ਕਰ, ਸਾਰਾ ਕੁਛ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਅਤੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਪ੍ਰੈਸ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਅਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਅਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਅਤੇ ਕੁਝ ਸਿਖਾ ਸਕੋ। ਸਿਖਾਉਣ ਦਾ ਮਤਲਬ ਕਿ ਤੁਸੀਂ ਕਿਸੇ ਨਾ ਕਿਸੇ ਨੂੰ ਸ਼ੇਅਰ ਕਰੋਗੇ ਅਤੇ ਨੋਰਮਲੀ ਗੱਲਬਾਤ ਜੇਕਰ ਕੋਈ ਨਾ ਕੋਈ ਸਿੱਖਣਾ ਚਾਹੂਗਾ ਵਾ, ਮਤਲਬ ਕਿ ਵੀਡੀਓ 'ਚ ਉਹਨੂੰ ਪਤਾ ਲੱਗ ਸਕਦਾ ਵੀ ਕੀ ਚੱਲ ਰਿਹਾ ਵਾ, ਕੀ ਹਿਸਾਬ ਕਿਤਾਬ ਸਾਰਾ ਕੁਛ। ਅਤੇ ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡੈਸਕ੍ਰਿਪਸ਼ਨ ਦੇ ਵਿੱਚ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਬੜੇ ਵੀਰਾਂ ਭਰਾਵਾਂ, ਕਈ ਵੀਰ ਭਰਾ ਕੀ ਕਰਦੇ ਆ ਕਮੈਂਟ, ਜੇ ਮਤਲਬ ਕਿ ਜਿਹੜੀ ਮੈਂ ਵੀਡੀਓ ਪਾਈ ਆ ਜਾਂ ਟਿਕਟੋਕ 'ਤੇ ਜਾਂ ਆਪਾਂ YouTube 'ਤੇ ਵੀਡੀਓ ਪਾਈ ਆ, ਉਹਦੇ ਥੱਲੇ ਹੀ ਕਮੈਂਟ ਕਰ ਦਿੰਦੇ ਆ ਹੈਲੋ ਦਾ। ਉੱਥੇ ਨਹੀਂ ਮੈਂ ਕਿਹਾ, ਉੱਥੋਂ ਤੁਸੀਂ ਟਿਕਟੋਕ ਜਾਂ ਇੰਸਟਾਗ੍ਰਾਮ ਤੋਂ ਲਿੰਕ ਮੈਂ ਦਿੱਤਾ ਵਾ ਡਿਸਕ੍ਰਿਪਸ਼ਨ ਦੇ ਵਿੱਚ ਇੰਸਟਾਗ੍ਰਾਮ ਦਾ, ਅਤੇ ਇੰਸਟਾਗ੍ਰਾਮ ਤੋਂ ਤੁਸੀਂ ਜਾ ਕੇ ਮੈਨੂੰ ਮੈਸੇਜ ਕਰੋ। ਮੈਂ ਉੱਥੇ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰੋ, ਮੈਸੇਜ ਕਰੋ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ ਕਿ ਪੇਪਰ ਨਿਕਲਣ ਦੇ ਚਾਂਸ ਇਸ ਵਾਰ ਕਿੰਨੇ ਕੁ ਹੈਗੇ ਵਾ। ਇਸ ਵਾਰ ਜੇ ਆਪਾਂ ਵੇਖਿਆ ਜਾਵੇ ਪਿਛਲੇ ਸਾਲਾਂ ਦੇ ਨਾਲ, ਇਸ ਵਾਰ ਦੋ ਚੀਜ਼ਾਂ ਚੇਂਜ ਹੋਈਆਂ ਵਾ। ਉਹਦੇ ਦੋਵੇਂ ਪਹਿਲਾਂ ਪਹਿਲਾਂ ਉਹਨਾਂ ਦੋਵਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਪਹਿਲੀ ਚੀਜ਼ ਜਿਹੜੀ ਚੇਂਜ ਹੋਈ ਆ, ਉਹ ਰੂਲ ਜਿਹੜਾ ਇਹਨਾਂ ਨੇ ਚੇਂਜ ਕੀਤਾ ਇਸ ਵਾਰ।
ਰੂਲ ਮਤਲਬ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਪੇਪਰ ਉਹਨਾਂ ਦੇ ਹੀ ਭਰੇ ਜਾਣੇ ਸੀ ਜਾਂ ਭਰੇ ਜਾਣੇ ਆ ਹੁਣ 9 month ਵਾਲੇ, ਜਿਨ੍ਹਾਂ ਦਾ ਸਾਰਾ ਕੁਝ ਸਹੀ ਹੈਗਾ ਸੀ, ਜਿਨ੍ਹਾਂ ਦਾ ਮਤਲਬ ਕਿ ਮਾਲਕ ਫਰੋਡ ਨਹੀਂ। ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਪੇਪਰ ਉਹਨਾਂ ਦੇ ਹੀ ਭਰੇ ਜਾਣੇ ਵਾ। ਕੋਟਾ ਭਾਵੇਂ ਜਿੰਨਾ ਮਰਜ਼ੀ ਹੋਵੇ, ਜੋ ਮਰਜ਼ੀ ਹੋਵੇ, ਪਰ ਪੇਪਰ ਉਹਨਾਂ ਦੇ ਹੀ ਭਰੇ ਜਾਣੇ ਸੀ। ਕਲਿੱਕ ਮਤਲਬ ਕਿ ਉਹਨਾਂ ਦੇ ਹੀ ਹੋਣੇ ਸੀ ਜਿਨ੍ਹਾਂ ਦਾ ਸਾਰਾ ਕੁਝ ਮਾਲਕ ਮਤਲਬ ਕਿ ਸਹੀ ਆ, ਮਾਲਕ ਨੇ ਕਿਸੇ ਨਾ ਕਿਸੇ ਨਾਲ ਫਰੋਡ ਨਹੀਂ ਕੀਤਾ, ਠੀਕ ਆ। ਜਿਹੜੀ ਦੂਜੀ ਚੀਜ਼ ਹੈਗੀ ਸੀ, ਦੂਜੀ ਚੀਜ਼ ਕੀ ਆ, ਇਸ ਵਾਰ ਥੋੜ੍ਹਾ ਜਿਹਾ ਕੀ ਵਾ, ਜਿੰਨਾ ਕੋਟਾ ਸੀ ਉਸ ਤੋਂ ਵੀ ਥੋੜ੍ਹੇ ਘੱਟ ਪੇਪਰ ਭਰੇ ਗਏ ਆ, ਠੀਕ ਆ। ਉਸ ਤੋਂ ਵੀ 10,000 ਘੱਟ ਹੀ ਪੇਪਰ ਭਰੇ ਗਏ ਆ ਇਸ ਵਾਰ। ਜਿੰਨਾ ਟੋਟਲ ਕੋਟਾ ਹੈਗਾ ਸੀ ਉਹਨੇ ਪੇਪਰ ਵੀ ਨਹੀਂ ਭਰੇ ਗਏ। ਨੋਰਮਲੀ ਕੀ ਹੁੰਦਾ ਸੀ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ 2023 ਵਿੱਚ, 2024 ਦੇ ਵਿੱਚ ਜਿੰਨਾ ਕੋਟਾ ਸੀ ਉਸ ਤੋਂ ਦੁੱਗਣੇ ਦੁੱਗਣੇ, ਜੇਕਰ ਲੱਖ ਦਾ ਕੋਟਾ ਸੀ, ਐਗਜ਼ਾਮਪਲ ਦੇ ਤੌਰ 'ਤੇ, ਜੇਕਰ ਲੱਖ ਦਾ ਕੋਟਾ ਸੀ, 2-2 ਲੱਖ ਪੇਪਰ ਭਰੇ ਜਾਂਦੇ ਸੀ। ਜੇਕਰ 1.5 ਲੱਖ ਦਾ ਕੋਟਾ ਸੀ, 3 ਲੱਖ, 3.5 ਲੱਖ ਪੇਪਰ ਭਰਿਆ ਗਿਆ ਸੀ ਪਿਛਲੇ ਦੋਵਾਂ ਸਾਲਾਂ ਦੇ ਵਿੱਚ। ਇਸ ਵਾਰ ਜਿੰਨਾ ਕੋਟਾ ਹੈਗਾ ਵਾ ਉਸ ਤੋਂ ਵੀ ਘੱਟ ਪੇਪਰ ਭਰੇ ਗਏ ਆ ਅਤੇ ਪਲੱਸ ਉਹਨਾਂ ਵਿੱਚੋਂ ਵੀ ਜਿੰਨੇ ਪੇਪਰ ਮਤਲਬ ਕਿ ਫਾਈਲ ਰੈਡੀ ਕਰਾਈਆਂ ਨਵੰਬਰ ਦੇ ਵਿੱਚ ਜਿਨ੍ਹਾਂ ਨੇ, ਉਹਨਾਂ ਵਿੱਚੋਂ ਵੀ ਥੋੜ੍ਹੇ ਮੋਟੇ ਉਹਨਾਂ ਨੇ ਬੰਦੇ ਕੱਢਤੇ ਆ। ਉਹ ਕੱਢੇ ਜਿਹੜੇ ਜਿਨ੍ਹਾਂ ਦਾ ਮਾਲਕ ਫਰੋਡ ਸੀ ਉਹਨਾਂ ਨੂੰ ਕੱਢਤਾ, ਬਾਕੀ ਸਿਰਫ ਉਹ ਹੀ ਰਹਿ ਗਏ ਐਂਡ 'ਤੇ ਜਿਨ੍ਹਾਂ ਦਾ ਸਾਰਾ ਕੁਝ ਸਹੀ ਵਾ, ਮਾਲਕ ਸਹੀ ਵਾ, ਮਤਲਬ ਕਿ ਜਿਨ੍ਹਾਂ ਦੇ ਪੇਪਰ ਜਿਹੜੇ ਆ ਫਿਲ ਹੋਣੇ ਆ ਹੁਣ, ਜਾਂ ਜਿਨ੍ਹਾਂ ਦੇ ਹੋ ਗਏ ਆ ਹੁਣ 5 ਤਰੀਕ ਨੂੰ ਜਾਂ 7 ਤਰੀਕ ਨੂੰ, ਜਾਂ ਜਿਨ੍ਹਾਂ ਦੇ ਹੋਣੇ ਆ ਹੁਣ 12 ਤਰੀਕ ਨੂੰ। ਇਸ ਕਰਕੇ ਮੈਂ ਕਹਿੰਦਾ ਕਿ ਇਸ ਵਾਰ ਜਿਹੜੇ ਪੇਪਰ ਨਿਕਲਦੇ ਚਾਂਸ ਜ਼ਿਆਦਾ ਹੈਗੇ ਆ। ਪਹਿਲੀ ਗੱਲ, ਪੇਪਰ ਉਹਨਾਂ ਦੇ ਹੀ ਭਰੇ ਜਾਣੇ ਸੀ, ਮਤਲਬ ਕਿ ਪੇਪਰ ਉਹਨਾਂ ਦੇ ਹੀ ਭਰੇ ਗਏ ਵਾ ਜਾਂ ਭਰੇ ਜਾਣੇ ਵਾ ਜਿਨ੍ਹਾਂ ਦੇ ਸਾਰਾ ਕੁਝ ਸਹੀ ਵਾ। ਦੂਜੇ ਨੰਬਰ 'ਤੇ ਜਿੰਨਾ ਕੋਟਾ ਸੀ ਉਸ ਤੋਂ ਘੱਟ ਪੇਪਰ ਭਰੇ ਗਿਆ ਇਸ ਵਾਰ, ਤਾਂ ਕਰਕੇ ਜਿਹੜੇ ਪੇਪਰ ਨਿਕਲਦੇ ਇਸ ਵਾਰ ਜਿਹੜੇ ਆ ਚਾਂਸ ਜ਼ਿਆਦਾ ਹੈਗੇ ਵਾ, ਠੀਕ ਆ। ਜਿਹੜੇ ਵੀਰਾਂ ਭਰਾਵਾਂ ਨੇ ਹੁਣ ਪੇਪਰ ਭਰੇ ਆ ਆਪਣੇ 9 month ਵਾਲੇ ਜਾਂ ਹੁਣ 9 month ਵਾਲੇ ਭਰਨੇ ਆ ਜਾਂ ਜਿਨ੍ਹਾਂ ਨੇ ਸਾਲ ਵਾਲੇ ਭਰੇ ਆ, ਉਹ ਮੇਰੇ ਵੀਰ ਭਰਾ ਬਹੁਤ ਵੇਟ ਕਰ ਰਹੇ ਆ ਇਸ ਚੀਜ਼ ਦੀ ਕਿ ਕੋਈ ਪਤਾ ਲੱਗੇ ਸਾਡੇ ਪੇਪਰ ਨਿਕਲਦੇ ਚਾਂਸ ਕਿੰਨੇ ਹੈਗੇ ਵਾ। ਕਈ ਵੀਰਾਂ ਨੂੰ ਇਹ ਵੀ ਨਹੀਂ ਪਤਾ ਹਾਲੇ ਕਿ ਪੇਪਰ ਨਿਕਲਣੇ ਕਿੰਨੇ ਚਿਰ ਬਾਅਦ ਸਟਾਰਟ ਹੁੰਦੇ ਵਾ। ਕਈ ਸਮਝਦੇ ਆ ਕਿ ਪੇਪਰ ਸਾਡੇ ਭਰੇ ਗਏ, ਮਤਲਬ ਕਿ ਪੇਪਰ ਸਾਡੇ ਨਿਕਲ ਗਏ। ਇੱਦਾਂ ਨਹੀਂ ਹੁੰਦਾ। ਇੱਕ ਮਹੀਨੇ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਆ ਸਟਾਰਟ ਹੋ ਜਾਣੇ ਆ। ਜਦੋਂ ਪੇਪਰ ਨਿਕਲਣੇ ਸਟਾਰਟ ਹੋਣਗੇ, ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਜ਼ਰੂਰ ਕਿੱਥੇ ਕਿੱਥੇ ਪੇਪਰ ਨਿਕਲਿਆ, ਕਿਹੜੀ ਕਿਹੜੀ ਸਿਟੀ 'ਚ ਪੇਪਰ ਨਿਕਲਿਆ, ਕਿੰਨਾ ਕਿੰਨੀ ਟਾਈਮਿੰਗ ਸੀ, ਠੀਕ ਹੈ, ਕਿਹੜੇ ਪੇਪਰ ਸੀ, 9 month ਵਾਲੇ ਹੀ ਜਾਂ ਸਾਲ ਵਾਲੇ ਹੀ ਜਾਂ ਡੋਮੈਸਟਿਕ ਪੇਪਰ ਸੀ। ਸਾਰੀਆਂ ਆਪਾਂ ਨਿੱਕੀਆਂ ਨਿੱਕੀਆਂ ਵੀਡੀਓ ਕਰਕੇ ਤੁਹਾਨੂੰ ਆਪਾਂ ਪਾਈ ਜਾਵਾਂਗੇ। ਇਸ ਕਰਕੇ ਤੁਹਾਨੂੰ ਮੈਂ ਕਹਿੰਦਾ ਹੁੰਦਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜਾਂ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਆ ਕਰੋ। ਫੋਲੋ ਜ਼ਰੂਰ ਕਰਿਆ ਕਰੋ ਜਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਕੋਈ ਵੀ ਵੀਡੀਓ ਪਾਈਏ ਤੁਹਾਨੂੰ ਉਹ ਸਾਡੀ ਜਿਹੜੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਹਿਲੀ ਗੱਲ ਤਾਂ ਕਲੀਅਰ ਕਰਤੀ ਕਿ ਇਸ ਵਾਰ ਜਿਹੜੇ ਪੇਪਰ ਆ ਉਹ ਨਿਕਲਣ ਦੇ ਚਾਂਸ ਜ਼ਿਆਦੇ ਆ, ਮਤਲਬ ਕਿ ਦੂਜੇ ਅਗਰ ਵੇਖਿਆ ਜਾਵੇ, ਪਿਛਲੇ ਸਾਲ ਦੇ ਹਿਸਾਬ ਨਾਲ ਵੇਖਿਆ ਜਾਵੇ, ਪਿਛਲੇ ਸਾਲ ਦੇ ਹਿਸਾਬ ਨਾਲ ਇਸ ਵਾਰ ਜਿਹੜੇ ਪੇਪਰ ਨਿਕਲਣ ਦੇ ਚਾਂਸ ਆ ਉਹ ਜ਼ਿਆਦੇ ਵਾ। ਕਾਰਨ ਤੁਹਾਨੂੰ ਮੈਂ ਦੱਸ ਦਿਆ, ਇਹ ਦੋ ਕਾਰਨ ਵਾ। ਪਹਿਲਾ ਕਾਰਨ ਕਿ ਪੇਪਰ ਉਹਨਾਂ ਦੇ ਹੀ ਭਰੇ ਗਏ ਜਿਨ੍ਹਾਂ ਦਾ ਸਾਰਾ ਕੁਝ ਸਹੀ ਹੈਗਾ ਸੀ। ਦੂਜਾ ਕਾਰਨ ਕਿ ਜਿੰਨੇ ਪੇਪਰ ਟੋਟਲ ਭਰੇ ਗਏ, ਜਿੰਨੇ ਮਤਲਬ ਕਿ ਜਿੰਨਾ ਕੋਟਾ ਹੈਗਾ ਸੀ ਉਹ ਤੋਂ ਵੀ ਘੱਟ ਪੇਪਰ ਇਸ ਵਾਰ ਭਰੇ ਗਏ ਆ। ਇਹ ਦੋ ਕਾਰਨਾਂ ਕਰਕੇ ਜਿਹੜੇ ਪੇਪਰ ਆ ਇਸ ਵਾਰ ਨਿਕਲਦੇ ਆ ਜ਼ਿਆਦਾ ਚਾਂਸ ਹੈਗੇ ਆ। ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਜਿਨ੍ਹਾਂ ਨੇ ਪੇਪਰ ਭਰੇ ਸੀ ਕੱਲ੍ਹ ਨੂੰ, ਮਤਲਬ ਕਿ ਜਿਨ੍ਹਾਂ ਨੇ ਆਪਣੇ ਡੋਮੈਸਟਿਕ ਪੇਪਰ ਜਿਹੜੇ ਆ ਫਿਲ ਕੀਤੇ ਆ, ਉਹ ਵੀਰ ਭਰਾ ਕੀ ਕਰ ਰਿਹਾ? ਉਹ ਵੀਰ ਭਰਾ ਮਤਲਬ ਕਿ ਉਹਨਾਂ ਨੂੰ ਕਈਆਂ ਨੂੰ ਚਲੋ ਸਲਿੱਪਾਂ ਮਿਲ ਗਈਆਂ ਹੋਣੀਆਂ, ਅੱਜ ਹੀ ਮਿਲ ਗਈਆਂ ਹੋਣੀਆਂ ਵਾ, ਠੀਕ ਹੈ, ਇੱਕ ਦਿਨ ਛੱਡ ਕੇ ਹੀ ਮਿਲ ਗਈਆਂ ਹੋਣੀਆਂ ਸਲਿੱਪਾਂ, ਠੀਕ ਹੈ। ਕਈਆਂ ਨੂੰ ਨਹੀਂ ਮਿਲੀਆਂ ਹੋਣੀਆਂ, ਕਈਆਂ ਨੂੰ ਤਾਂ ਕੱਲ੍ਹ ਦੀਆਂ ਮਿਲੀਆਂ ਹੋਣੀਆਂ ਸਲਿੱਪਾਂ ਹਾਲੇ, ਠੀਕ ਹੈ। ਅਤੇ ਸਲਿੱਪ ਦਾ ਮਤਲਬ ਕੀ ਹੁੰਦਾ? ਸਲਿੱਪ ਤੁਹਾਡੇ ਕੋਲ ਸਿਰਫ ਇੱਕ ਪ੍ਰੂਫ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਹੋਰ ਕੋਈ ਵੀ ਸਲਿੱਪ ਦਾ ਇਹ ਨਹੀਂ ਕਿ ਜੇਕਰ ਤੁਹਾਨੂੰ ਸਲਿੱਪ ਨਾ ਮਿਲੂਗੀ ਤੁਹਾਡੇ ਪੇਪਰ ਨਹੀਂ ਨਿਕਲਣੇ। ਸਲਿੱਪ ਦਾ ਉਂਝ ਬਸ ਤੁਹਾਡੇ ਕੋਲ ਇੱਕ ਪ੍ਰੂਫ ਹੁੰਦਾ ਜਿਹਦੇ ਉੱਤੇ ਲਿਖਿਆ ਹੁੰਦਾ ਕਿ ਤੁਹਾਡੇ ਪੇਪਰ ਕਿਹੜੇ ਸ਼ਹਿਰ ਵਿੱਚ ਭਰੇ ਗਏ ਆ, ਤੁਹਾਡਾ ਨਾਮ ਕੀ ਆ, ਤੁਹਾਡੇ ਪੇਪਰ ਕਿਹੜੇ ਭਰੇ ਗਏ ਆ ਅਤੇ ਤੁਹਾਡੀ ਪੇਪਰਾਂ ਦੀ ਜਿਹੜੀ ਟਾਈਮਿੰਗ ਕੀ ਆ। ਬਸ ਇਹੋ ਹੀ ਲਿਖਿਆ ਹੁੰਦਾ ਵਾ, ਉਹਦੇ ਵਿੱਚ ਹੋਰ ਕੁਛ ਨਹੀਂ ਲਿਖਿਆ ਹੁੰਦਾ। ਜੇਕਰ ਤੁਹਾਨੂੰ ਇਹ ਵਹਿਮ 'ਚ ਨਾ ਪਿਓ ਕਿ ਤੁਹਾਨੂੰ ਜੇਕਰ ਸਲਿੱਪ ਨਹੀਂ ਮਿਲੀ ਤੁਹਾਡੇ ਪੇਪਰ ਜਿਹੜੇ ਆ ਉਹ ਨਹੀਂ ਨਿਕਲਣੇ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸਲਿੱਪ ਮਿਲਦੀ ਕਦੋਂ ਆ? ਸਲਿੱਪ ਤੁਹਾਡਾ ਜਿਹੜਾ ਮਾਲਕ ਜਾਂ ਤੁਹਾਡਾ ਜਿਹੜਾ ਏਜੰਟ ਵਾ ਜਦੋਂ ਪੇਪਰ ਫਿਲ ਕਰਦਾ ਵਾ, ਕਲਿੱਕ ਕਰਦਾ ਵਾ, ਜਦੋਂ ਕਲਿੱਕ ਡੇਟ ਹੁੰਦੀ ਆ, ਪੇਪਰ ਕਲਿੱਕ ਹੁੰਦਿਆਂ ਸਾਰ ਹੀ ਸਲਿੱਪ ਮਿਲ ਜਾਂਦੀ, ਜਿਹਦੇ 'ਤੇ ਲਿਖਿਆ ਹੁੰਦਾ ਵੀ ਆਹ ਇੰਨੀ ਟਾਈਮਿੰਗ ਆ, ਆਹ ਬੰਦੇ ਦਾ ਨਾਮ ਆ, ਆਹ ਪੇਪਰ ਵਾ ਅਤੇ ਆਹ ਸ਼ਹਿਰ 'ਚ ਪੇਪਰ ਭਰੇ ਗਏ ਆ, ਠੀਕ ਆ। ਅਤੇ ਬਾਕੀ ਹੋਰ ਕੋਈ ਚੀਜ਼ ਤਾਂ ਸਲਿੱਪ ਦੇ ਉੱਤੇ ਕੋਈ ਲਿਖੀ ਨਹੀਂ ਹੁੰਦੀ, ਪਰ ਤੁਸੀਂ ਆਪਣੇ ਏਜੰਟ ਜਾਂ ਆਪਣੇ ਮਾਲਕ ਨੂੰ ਕਹਿ ਕੇ ਆਪਣੇ ਕੋਲ ਸਲਿੱਪ ਜ਼ਰੂਰ ਮੰਗਵਾਓ, ਭਾਵੇਂ ਇਕੱਲੀ ਉਹਦੀ ਫੋਟੋ ਹੀ ਮੰਗਵਾਓ। ਫੋਟੋ ਮੰਗਵਾਉਣ ਤੁਹਾਡੇ ਕੀ ਹੋਊਗਾ? ਤੁਹਾਡੇ ਕੋਲ ਇੱਕ ਪ੍ਰੂਫ ਹੋਊਗਾ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਬਸ ਇੱਕ ਪ੍ਰੂਫ ਦੇ ਤੌਰ 'ਤੇ ਤੁਹਾਡੇ ਕੋਲ ਉਹ ਚੀਜ਼ ਹੋ ਜਾਂਦੀ ਆ। ਤੁਸੀਂ ਕੰਟਰੋਲ ਕਰ ਸਕਦੇ ਜੇ ਕਿ ਤੁਹਾਡੀ ਟਾਈਮਿੰਗ ਕਿੰਨੀ ਹੈ, ਤੁਹਾਡਾ ਸਾਰਾ ਨਾਮ ਨੂਮ ਤਾਂ ਸਹੀ ਆ, ਇਹ ਸਾਰਾ ਕੁਝ ਤੁਸੀਂ ਕੰਟਰੋਲ ਕਰ ਸਕਦੇ ਜੀ ਉਹ ਸਲਿੱਪ ਦੇ ਰਾਹੀਂ। ਬਸ ਹੋਰ ਕੋਈ ਕੰਮ ਨਹੀਂ ਹੁੰਦਾ ਸਲਿੱਪ ਦਾ। ਪਰ ਜਿਹੜੇ ਵੀਰ ਭਰਾਵਾਂ ਨੂੰ ਸਲਿੱਪ ਹਾਲੇ ਨਹੀਂ ਮਿਲੀ, ਇਹਦਾ ਕਾਰਨ ਕੀ ਆ? ਇਹਦਾ ਕਾਰਨ ਕੀ ਹੈ ਕਿ ਤੁਹਾਡਾ ਮਾਲਕ ਬਸ ਅਣਗਹਿਲੀ ਕਰ ਰਿਹਾ ਵਾ ਸੈਂਡ ਕਰਨ ਤੋਂ, ਜਾਂ ਤੁਹਾਡਾ ਜਿਹੜਾ ਏਜੰਟ ਵਾ ਉਹ ਅਣਗਹਿਲੀ ਕਰਨ ਦਿਆ ਵਾ, ਤੁਹਾਨੂੰ ਸੈਂਡ ਨਹੀਂ ਕਰਨ ਦਿਆ। ਸਲਿੱਪ ਤਾਂ ਉਸੇ ਵੇਲੇ ਹੀ ਮਿਲ ਜਾਂਦੀ ਵਾ ਜਦੋਂ ਪੇਪਰ ਜਿਹੜੇ ਆ ਉਹ ਕਲਿੱਕ ਹੁੰਦੇ ਆ। ਜਿਵੇਂ ਕਿ 5 ਤਰੀਕ ਨੂੰ ਪੇਪਰ ਕਲਿੱਕ ਹੋਏ ਸੀ ਸਾਲ ਵਾਲੇ, ਜਿੰਨੇ ਵੀ ਕਲਿੱਕ ਹੋਏ ਆ ਪੇਪਰ ਉਸੇ ਵੇਲੇ ਹੀ ਸਲਿੱਪ ਜਿਹੜੀ ਆ ਉਹ ਨਿਕਲ ਆਉਂਦੀ ਆ। ਉਸ ਤੋਂ ਬਾਅਦ ਕੱਲ੍ਹ 7 ਫਰਵਰੀ ਨੂੰ ਹੋਏ ਸੀ ਪੇਪਰ ਡੋਮੈਸਟਿਕ ਦੀਆਂ ਜਿਹੜੀਆਂ ਸਲਿੱਪਾਂ ਵਾ ਉਹ ਵੀ ਉਸੇ ਵੇਲੇ ਨਿਕਲੀਆਂ। ਵੱਖਰੀ ਗੱਲ ਤੁਹਾਨੂੰ ਤੁਹਾਡੇ ਮਾਲਕ ਨੇ ਸੈਂਡ ਨਹੀਂ ਕੀਤੀ, ਉਹ ਵੱਖਰੀ ਗੱਲ ਆ। ਹੋ ਸਕਦਾ ਤੁਹਾਡਾ ਮਾਲਕ ਤੁਹਾਨੂੰ ਕੱਲ੍ਹ ਪਰਸੋਂ ਤੱਕ ਤੁਹਾਨੂੰ ਸੈਂਡ ਕਰ, ਜਾਂ ਤੁਹਾਡਾ ਜਿਹੜਾ ਏਜੰਟ ਵਾ ਉਹ ਤੁਹਾਨੂੰ ਕੱਲ੍ਹ ਪਰਸੋਂ ਤੱਕ ਸੈਂਡ ਕਰ ਦੇਵੇ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ 'ਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।